ਲਓ ਜੀ, ਅੱਜ ਤੁਹਾਨੂੰ ਆਪਾਂ ਕੱਢ ਲਈਏ ਫਿਰ ਪਿਛਲੇ ਹਫਤੇ ਦਾ, ਆਪਣਾ ਨਿਕਲ ਗਿਆ ਹਫਤਾ, ਤੇ ਹੁਣ ਕੱਢਦੇ ਹਾਂ ਆਪਾਂ ਉਹਦਾ ਪਿਛਲੇ ਹਫਤੇ ਦਾ ਸੂਟ। ਤੇ 13 ਨਵੰਬਰ ਦੀ ਵੀਡੀਓ ਲੈਣ ਲੱਗੀ ਹਾਂ ਮੈਂ, ਠੀਕ ਹੈ। ਲਓ ਜੀ, ਇਹਦੇ ਚ ਕਮੈਂਟ ਹੈਗੇ 403। ਲਓ ਜੀ, ਜਦ ਤੱਕ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਐਕਟੀਵੇਟ ਕਰ ਰਹੇ ਹਾਂ, ਉਦੋਂ ਤੱਕ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹਨਾਂ ਦੇ ਵਿੱਚ ਆਪਾਂ ਇਸ ਸਕੀਮ ਦੇ ਵਿੱਚ ਤੁਸੀਂ ਹਰ ਰੋਜ਼ ਵੀਡੀਓ ਦੇਖਣੀ ਹੈ, ਕਮੈਂਟ ਲਿਖਣੇ ਹੈ, ਵੀਡੀਓ ਸ਼ੇਅਰ ਕਰਨੀ ਹੈ, ਤੇ ਫਿਰ ਅਸੀਂ ਕਿਸੇ ਵੀ ਦਿਨ ਰੈਂਡਮਲੀ ਕੋਈ ਵੀ ਵੀਡੀਓ ਪਿਛਲੇ ਵੀਕ ਦੀ, ਇੱਕ ਫੁੱਲ ਵੀਕ ਦੀ, ਇੱਕ ਅਸੀਂ ਲੱਕੀ ਕਮੈਂਟਰ ਕੱਢਦੇ ਹਾਂ ਤੇ ਉਹਨਾਂ ਨੂੰ ਘਰੇ ਭੇਜਦੇ ਹਾਂ ਜੀ ਸੂਟ, ਜਿਹਦੇ ਤੁਸੀਂ ਸਿਰਫ 50 ਰੁਪਏ ਸਾਨੂੰ ਸ਼ਿਪਿੰਗ ਚਾਰਜਸ ਦੇਣੇ ਹੁੰਦੇ ਆ, ਠੀਕ ਹੈ। ਸੂਟ ਅਸੀਂ ਤੁਹਾਨੂੰ ਦਿਖਾ ਕੇ ਭੇਜਾਂਗੇ ਵੀ ਕੀ ਭੇਜ ਰਹੇ ਹਾਂ, ਦਿਖਾਵਾਂਗੇ, ਹੁਣੇ ਦਿਖਾਵਾਂਗੇ ਜਦੋਂ ਨਿਕਲੂਗਾ। ਤੇ ਜੇ ਕਿਸੇ ਦਾ ਦੂਜੀ ਵਾਰ ਨਿਕਲਿਆ ਹੋਵੇ ਤਾਂ ਸਾਨੂੰ ਕੋਈ ਦਿੱਕਤ ਨਹੀਂ। ਲਓ ਜੀ, ਹੋ ਗਏ।
ਹਾਂਜੀ। ਕਿਹੜਾ ਫੋਕਸ ਨਹੀਂ ਹੋ ਰਿਹਾ, ਕੱਢਿਓ, ਕਲਿੱਕ ਕਰਿਓ। ਕੁਲਵਿੰਦਰ ਕੌਰ।
ਲਓ ਜੀ, ਨਵੇਂ ਲੱਗ ਰਹੇ ਮੈਨੂੰ, ਪਰ 100, ਹਾਂ, 100 ਪਲੱਸ ਇਹਨਾਂ ਦਾ ਹੈਗਾ।
ਨਵੇਂ ਲੱਗਦੇ ਨੇ।
ਅਸੀਂ ਸਕਰੀਨਸ਼ਾਟ ਰੱਖ ਲਿਆ, ਤੁਸੀਂ ਸਾਨੂੰ ਕੰਟੈਕਟ ਕਰਨਾ ਹੈ, ਠੀਕ ਹੈ ਜੀ। ਤੇ ਸੂਟ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਅਸੀਂ ਤੁਹਾਨੂੰ ਬਰਬਰੀ ਦਾ ਸੂਟ ਭੇਜਾਂਗੇ ਪ੍ਰਿੰਟਡ। ਲਓ ਜੀ, ਇਹ ਪ੍ਰਿੰਟ ਹੋਊਗਾ ਬਰਬਰੀ ਦਾ ਸੂਟ ਵਿਦਆਊਟ ਦੁਪੱਟਾ, ਠੀਕ ਹੈ ਜੀ। ਤੁਸੀਂ ਸਾਨੂੰ ਕੰਟੈਕਟ ਕਰਿਓ ਤੇ ਸਾਰੇ ਜਣੇ ਇਹਨਾਂ ਨੂੰ ਵਧਾਈਆਂ ਦਿਓ ਜੀ, ਤੇ ਜੰਮ ਜੰਮ ਸੂਟ ਹੰਡਾਉਣ ਇਹ, ਤੇ ਬਣੇ ਰਹੋ ਸਾਡੇ ਨਾਲ। ਮਿਲਾਂਗੇ ਅਗਲੇ ਹਫਤੇ ਫਿਰ ਤੋਂ।